ਤਲਵਾੜਾ 'ਚ ਗੌਤਸਕਰੀ ਦਾ ਟਰੱਕ ਫੜਿਆ ਗਿਆ। ਇੱਕ ਗ੍ਰਿਫਤਾਰ, ਦੋ ਫਰਾਰ। ਟਰੱਕ ਦੇ ਅੰਦਰ 10 ਗਊ ਮਾਤਾ ਕੈਦ ਕੀਤੀਆਂ ਗਈਆਂ ਸਨ। ਅੰਦਰ ਦੀ ਤਸਵੀਰ ਦੇਖ ਕੇ ਸਾਰੇ ਹੈਰਾਨ ਰਹਿ ਗਏ। ਗਊ ਮਾਤਾਵਾਂ ਨੂੰ ਬੇਰਹਿਮੀ ਨਾਲ ਟਰੱਕ 'ਚ ਬੰਨ੍ਹ ਕੇ ਲਿਜਾਇਆ ਜਾ ਰਿਹਾ ਸੀ। ਨੌਜਵਾਨਾਂ ਨੇ ਹਿੰਮਤ ਦਿਖਾਉਂਦਿਆਂ ਡਰਾਈਵਰ ਨੂੰ ਮੌਕੇ ਤੇ ਹੀ ਫੜ ਲਿਆ, ਜਦਕਿ ਦੋ ਹੋਰ ਦੋਸ਼ੀ ਭੱਜ ਗਏ। ਪੁਲਿਸ ਨੂੰ ਸੂਚਨਾ ਦਿੱਤੀ ਗਈ ਅਤੇ ਡਰਾਈਵਰ ਨੂੰ ਹੱਥੋਂ ਹੱਥ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਹੁਣ ਤਲਵਾੜਾ ਪੁਲਿਸ ਵੱਲੋਂ ਜਾਂਚ ਚੱਲ ਰਹੀ ਹੈ ਤੇ ਫਰਾਰ ਦੋਸ਼ੀਆਂ ਦੀ ਭਾਲ ਜਾਰੀ ਹੈ। ਇਹ ਮਾਮਲਾ ਸਾਨੂੰ ਇਹ ਸਿਖਾਉਂਦਾ ਹੈ ਕਿ ਜਦ ਲੋਕ ਜਾਗਦੇ ਹੋਣ ਤਾਂ ਅਪਰਾਧ ਰੁਕਦੇ ਨੇ।
ਮੁੰਡੇ ਲੈ ਕੇ ਆਏ ਜੀ ਇਸ ਗੱਡੀ ਨੂੰ ਨਾ ਜੀ। ਇਸ ਗੱਡੀ ਵਿੱਚ ਜੀ ਕਾਫੀ ਗੋਵੰਸ਼ ਤੇ ਮੱਝਾਂ ਵੀ ਸੀਗੀਆਂ ਤੇ ਕਾਫੀ ਹੋਰ ਵੀ ਵਿਚਾਰੇ ਪਸ਼ੂ ਇਹਦੇ ਵਿੱਚ ਕੈਦ ਸੀਗੇ। ਗੱਡੀ ਅੰਦਰ ਤੁਸੀਂ ਦੇਖ ਸਕਦੇ ਹੋ, ਸਾਈਡ ਤੇ ਗੱਦੇ ਲਗਾਏ ਪਏ ਆ, ਗੱਬੇ ਮਿੱਟੀ ਸੱਟੀ ਵੀ ਹੈ ਤੇ ਜੰਮੂ ਕਸ਼ਮੀਰ ਦੀ ਗੱਡੀ ਹੈ ਜੀ। ਤੇ ਜਦੋਂ ਸਾਡੇ ਤਲਵਾੜੇ ਦੇ ਭਰਾਵਾਂ ਨੇ ਨਾ ਰੋਕਣ ਦੀ ਕੋਸ਼ਿਸ਼ ਕੀਤੀ, ਗੱਡੀ ਉਹਨਾਂ ਦੇ ਚੜ੍ਹਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ ਜੀ। ਹੁਣ ਇਹ ਗੱਡੀ ਇੱਥੇ ਖੜੀ ਕੀਤੀ ਹੈ ਤੇ ਮੁੰਡੇ ਸਾਰੇ ਸਾਡੇ ਥਾਣੇ ਤਲਵਾੜੇ ਪਰਚਾ ਨੋਟ।
ਟਰੱਕ ਫੜ ਕੇ ਲਿਆਂਦੇ, ਕਿੱਦਾਂ ਲਾਇਆ ਸੀ, ਇਹ ਕਿੱਥੋਂ ਤੋਂ ਸੀ?
ਹਾਂ ਭਾਜੀ, ਇਦਾਂ ਹੋਇਆ ਜੀ, ਸਵੇਰੇ ਸਾਨੂੰ 2, 2:15 ਦੇ ਕਰੀਬ ਨਾ ਜੀ, ਸਾਨੂੰ ਜਦੋਂ ਆਪਾਂ ਸੇਵਾ ਕਰਦੇ ਹਾਂ ਜੀ ਗਾਈਆਂ ਦੀ ਜਾਂ ਕੋਈ ਵੀ ਹੋਰ ਜਾਨਵਰ ਹੈਗੇ ਆ, ਉਹਨਾਂ ਦੀ ਕਰਦੇ ਹਾਂ ਸੇਵਾ। ਸਾਨੂੰ ਫੋਨ ਆਇਆ 2, 2:15, ਕਿਸੇ ਅਗਿਆਤ ਬੰਦੇ ਦਾ ਹੀ ਫੋਨ ਆਇਆ ਕਿ ਤੁਹਾਡਾ ਨੰਬਰ ਮੈਂ ਕਿਤੋਂ ਲਿੱਤਾ ਗਾ ਮੁਕੇਰੀਆਂ ਤੋਂ, ਤੇ ਇੱਧਰਲੇ ਪਾਸੇ ਗਾਈਆਂ ਦੀ ਤਸਕਰੀ ਨਾਲ ਭਰੀ ਗੱਡੀ ਜਾਂਦੀ ਪਈ ਆ, ਤੇ ਤੁਸੀਂ ਦੇਖੋ ਅਗਰ ਤੁਸੀਂ ਕੁਝ ਕਰ ਸਕਦੇ ਹੋ ਤਾਂ। ਭਾਜੀ, ਫਿਰ ਅਸੀਂ ਆਪਣੇ ਸਾਰੇ ਜਿੰਨੇ ਵੀ ਸਾਡੇ ਸੇਵਾਦਾਰ ਮੁੰਡੇ ਹੈਗੇ ਆ ਜਾਂ ਉੱਥੇ ਹਿੰਦੂ ਧਰਮ ਦੇ ਜਾਂ ਕੋਈ ਵੀ ਧਰਮ ਦੇ ਸਾਰੇ ਹੈਗੇ ਆ, ਆਪਣੇ ਸੰਸਥਾਵਾਂ ਹੈਗੀਆਂ, ਉਹਨਾਂ ਨੂੰ ਸਾਰੇ ਬੰਦਿਆਂ ਨੂੰ ਅਸੀਂ ਕਿਹਾ ਕਿ ਤੁਸੀਂ ਆਓ, ਸਾਡਾ ਸਾਥ ਦਿਓ ਜੀ। ਮੁੜ ਕੇ ਭਾਜੀ ਇੱਥੋਂ ਬੈਰੀਅਲ ਤੋਂ ਸਾਨੂੰ ਲੱਗਿਆ ਪਤਾ ਕਿ ਜਿਹੜੀ ਗੱਡੀ ਉਹਨਾਂ ਨੇ ਦੱਸੀ ਹੈ, ਉਹ ਗੱਡੀ ਤਲਵਾੜੇ ਵੱਲ ਨੂੰ ਜਾ ਰਹੀ ਹੈ, ਅੱਗੇ ਕਿੱਥੇ ਜਾਣੀ ਆ ਉਹ ਸਾਨੂੰ ਹਜੇ ਤੱਕ ਕਨਫਰਮ ਨਹੀਂ ਹੈਗਾ, ਕਿੱਧਰਲੇ ਪਾਸੇ ਜਾਣੀ ਹੈ, ਕਿੱਥੇ ਤਸਕਰੀ ਹੋਣੀ ਹੈ, ਕੀ ਹੋਣਾ ਹੈ। ਤੇ ਅਸੀਂ ਖੋਖਾ ਮਾਰਕੀਟ ਦੇ ਕੋਲ ਜਾ ਕੇ ਸਾਡੇ ਤੇ ਸਾਡੇ ਨਾਲ ਦੇ ਜਿਹੜੇ ਭਰਾ ਹੈਗੇ ਆ ਸਾਰੇ ਸਾਥ ਦੇਣ ਵਾਲੇ, ਉਹਨਾਂ ਨੇ ਰੋਕਿਆ ਇਹਨਾਂ ਨੂੰ, ਗੱਡੀ ਨੂੰ ਰੋਕਿਆ, ਗੱਡੀਆਂ ਨੂੰ ਰੋਕਿਆ ਇੱਕ ਵਾਰੀ। ਗੱਡੀ ਵਾਲਿਆਂ ਨੇ ਗੱਡੀ ਦਾ ਤਾਲਾ ਲਾ ਲਿਆ ਤਾਂ ਰੁਕਿਆ ਨਹੀਂ, ਤਾਂ ਉਹਨੇ ਨਾਲ ਹੀ ਗੱਡੀ ਦੜਾ ਲਈ ਜੀ ਬੰਦਿਆਂ ਨੂੰ ਧੱਕਾ ਮਾਰ ਕੇ ਖਿੜਕੀ ਵਿੱਚੋਂ। ਤੇ ਉਹਨੇ ਇੱਥੇ ਖੋਖਾ ਮਾਰਕੀਟ ਤਲਵਾੜਾ ਤੋਂ ਗੱਡੀ ਭਜਾ ਕੇ ਵਾਪਸ ਹਾਜੀਪੁਰ ਵੱਲ ਨੂੰ ਭੱਜ ਗਿਆ ਬਚਣ ਦੇ ਮਾਰੇ। ਤੇ ਉਸ ਤੋਂ ਬਾਅਦ ਜੀ ਹਾਜੀਪੁਰ ਫੋਨ ਕੀਤਾ, ਉੱਥੇ ਵੀ ਮੁੰਡਿਆਂ ਨੇ ਉੱਥੇ ਆਪਣੇ ਸੰਸਥਾਵਾਂ ਵਾਲਿਆਂ ਨੇ ਉੱਥੇ ਵੀ ਨਾਕਾ ਲਾ ਲਿਆ। ਤੇ ਉਸ ਤੋਂ ਬਾਅਦ ਉੱਥੋਂ ਵੀ ਉਹ ਵਾਪਸ ਬੱਸ ਸਟੈਂਡ ਦੇ ਵਿੱਚੋਂ, ਫੁੱਲ ਭਰੇ ਬੱਸ ਸਟੈਂਡ ਦੇ ਵਿੱਚੋਂ ਗੱਡੀ ਭਜਾ ਕੇ ਵਾਪਸ ਤਲਵਾੜੇ ਵੱਲ ਨੂੰ ਫੇਰ ਭੱਜਿਆ ਜੀ। ਇੱਥੇ ਜੀ ਤਲਵਾੜਾ ਉਸ ਤੋਂ ਪਹਿਲੇ ਬਹੁਤ ਵੱਡਾ ਨਾਕਾ ਲੱਗ ਚੁੱਕਾ ਸੀਗਾ। ਤੇ ਤੀਜੀ ਵਾਰ ਇੱਧਰ ਨੂੰ ਦੂਜੀ ਵਾਰ ਵਾਪਸ ਆਇਆ ਨਾ ਜੀ, ਉਦੋਂ ਇਹ ਨਾਲ ਹੀ ਖੋਖਾ ਮਾਰਕੀਟ ਦੇ ਕੋਲੋਂ ਫੇਰ ਭਜਾ ਕੇ ਗੱਡੀ ਨਿਕਲ ਗਿਆ ਹਾਜੀਪੁਰ ਨੂੰ। ਪਰ ਉਹ ਹਾਜੀਪੁਰ ਨਹੀਂ ਗਿਆ, ਉਹਨੇ ਝੀਰ ਦੀ ਖੂਹੀ ਤੋਂ ਗੱਡੀ ਪਾ ਲਈ ਦਤਾਰਪੁਰ ਨੂੰ, ਰਖੜੀ ਹਾਲ ਵਾਲੇ ਪਾਸੇ ਨੂੰ। ਉਹਨੂੰ ਨਹੀਂ ਪਤਾ ਸੀ ਜਾਂ ਪਤਾ ਸੀ, ਉਹਨੂੰ ਰਸਤਾ ਨਹੀਂ ਲੱਗਿਆ ਪਤਾ। ਉਹ ਮੁੜ ਕੇ ਉੱਥੇ ਜਾ ਕੇ ਉਹਨੇ ਕਿਸੇ ਪਿੰਡ 'ਚ ਗੱਡੀ ਵਾੜਤੀ। ਉੱਥੇ ਫਿਰ ਪਿੰਡ ਵਾਲਿਆਂ ਨੇ ਤੇ ਬਾਕੀ ਸਾਰੇ ਜਿੰਨੇ ਸੀਗੇ ਸਭ ਨੇ ਉਹਨੂੰ ਬੰਦੇ ਨੂੰ ਫੜਿਆ ਜੀ। ਤੇ ਉਸ ਤੋਂ ਬਾਅਦ ਚੋਂ ਫਿਰ ਪ੍ਰਸ਼ਾਸਨ ਕੋਲ ਲੈ ਕੇ ਆਏ ਆ ਤੇ ਗੱਡੀ ਵੀ ਇੱਥੇ ਤਲਵਾੜੇ ਥਾਣਾ ਲੈ ਕੇ ਆਏ ਆ ਤੇ ਗਾਈਆਂ ਵਿੱਚੋਂ ਜੀ 10 ਗਾਈਆਂ ਨਿਕਲੀਆਂ ਜੀ ਵਿੱਚੋਂ, ਜਿਨ੍ਹਾਂ ਦੀ ਹਾਲਤ ਕੁਛ ਦੀ ਨਾਜ਼ੁਕ ਵੀ ਹੈਗੀ ਆ ਤੇ ਕੁਛ ਥੋੜ੍ਹੀਆਂ ਜਿਹੀਆਂ ਬਿਮਾਰ ਜ਼ਿਆਦਾ ਵੀ ਲੱਗ ਰਹੀਆਂ ਕਿ ਜਿੱਦਾਂ ਉਹਨਾਂ ਨੂੰ ਕੁਛ ਖਵਾਇਆ ਪਿਆਇਆ ਨਹੀਂ ਹੁੰਦਾ, ਬਸ ਤਸਕਰੀ ਵਾਸਤੇ ਲੈ ਕੇ ਜਾ ਰਹੇ ਆ ਜੀ। ਅੱਗੇ ਕੀ ਕਰਨਾ ਹੈ ਉਹ ਤਾਂ ਹੁਣ ਹਰ ਕੋਈ ਬੰਦਾ ਸਮਝ ਹੀ ਜਾਂਦਾ ਜੀ ਕਿਸੇ ਨੇ ਕੀ ਕਰਨਾ ਗਾ।
ਤੇ ਜਦੋਂ ਜਿੱਦਾਂ ਸਾਨੂੰ ਫੋਨ ਆਇਆ ਸੀਗਾ ਕਿ ਜਿੱਦਾਂ ਦਾ ਗੱਡੀ ਦੀ ਪਛਾਣ ਲੱਗਦੀ ਵੀ ਹੈ ਕਿ ਸ਼ਾਇਦ ਇਸ ਗੱਡੀ 'ਚ ਨਾ ਕੁਝ ਹੋਵੇ, ਤਾਂ ਜਦੋਂ ਅਸੀਂ ਗੱਡੀ ਚੈੱਕ ਕੀਤੀ ਜੀ, ਦੌੜੇ ਆ ਪਿੱਛੇ ਅੱਗੇ ਪਿੱਛੇ, ਤਾਂ ਇਦਾਂ ਲੱਗਦਾ ਸੀ ਗੱਡੀ ਸਾਰੇ ਪਾਸੇ ਕਵਰ ਕੀਤੀ ਹੈ ਕਿ ਜਿਵੇਂ ਤੂੜੀ ਤਾੜੀ ਭਰੀ ਹੁੰਦੀ ਹੈ, ਵਿੱਚ ਕੀ ਹੈ ਕੀ ਨਹੀਂਗਾ। ਪਰ ਜਿੱਦਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਉਸ ਕਰਕੇ ਜਦੋਂ ਗੱਡੀ ਆਪਾਂ ਰੋਕੀ ਤਾਂ ਵਿੱਚ ਤੂੜੀ ਦੀ ਜਗ੍ਹਾ ਤੇ ਪਸ਼ੂ ਹੀ ਮਿਲਿਆ ਜੀ, ਗੌਵੰਸ਼ ਮਿਲਿਆ ਜੀ, 10 ਗਾਈਆਂ ਮਿਲੀਆਂ ਜੀ ਵਿੱਚੋਂ ਦੀ। ਤੇ ਉਸ ਤੋਂ ਬਾਅਦ 'ਚ ਹੁਣ ਇਸ ਟਾਈਮ ਤਲਵਾੜੇ ਪ੍ਰਸ਼ਾਸਨ ਵਿੱਚ ਕਾਰਵਾਈ ਚੱਲ ਰਹੀ ਹੈ। ਹੁਣ ਅੱਗੇ ਤਲਵਾੜਾ ਪ੍ਰਸ਼ਾਸਨ ਤੇ ਸਾਡੀ ਸਰਕਾਰ ਜਾਂ ਪ੍ਰਸ਼ਾਸਨ ਕੁਝ ਵੀ ਕਰੇਗਾ, ਆਪਾਂ ਉਹੀ ਚਾਹੁੰਦੇ ਹਾਂ ਕਿ ਬਸ ਕਾਰਵਾਈ ਹੋਵੇ ਤੇ ਅੱਗੇ ਤੋਂ ਕੰਮ ਰੁਕਦੇ ਹੋਣ, ਕਦੀ ਸਾਡੇ ਵਾਲੇ ਪਾਸੇ ਇਹ ਕੰਮ ਨਾ ਹੋਵੇ ਤੇ ਬਾਕੀ ਜਗ੍ਹਾ ਤਾਂ ਵੀ ਹੋਵੇ, ਉੱਥੇ ਵੀ ਪ੍ਰਸ਼ਾਸਨ ਤੇ ਸਰਕਾਰ ਇਹਨਾਂ ਚੀਜ਼ਾਂ ਤੇ ਰੋਕ ਲਾਵੇ ਜੀ।
ਗੱਡੀ ਕਿੱਥੋਂ ਫੜੀ?
ਗੱਡੀ ਫੜੀ ਸਰ ਜੀ ਇਹੀ ਰੱਕੜੀ ਕਰਾੜੀ ਤੋਂ। ਇਹਦਾ ਇਨਫੋਰਮੇਸ਼ਨ ਆਈ ਹੈ ਬੰਸਲ ਜੀ ਨੂੰ। ਸਾਡੇ ਜਿਹੜੇ ਸਵੈਮ ਸੇਵਕ ਨੇ, ਗਊ ਰਕਸ਼ਾ ਦਾ ਕੰਮ ਕਰਦੇ ਨੇ, ਇਹ ਵੀ ਗਊ ਰਕਸ਼ਾ ਦਾ ਕੰਮ ਕਰਦੇ ਨੇ, ਉਹਨਾਂ ਦਾ ਫੋਨ ਆਇਆ। ਉਹ ਬੰਸਲ ਦਾ ਫੋਨ ਸਾਨੂੰ ਆਇਆ ਜੀ। ਅੱਗੇ ਤੋਂ ਅੱਗੇ ਕੰਟੈਕਟ ਚੱਲਿਆ ਤੇ ਜਦੋਂ ਅੱਗੇ ਤੋਂ ਅੱਗੇ ਕੰਟੈਕਟ ਚੱਲਿਆ, ਲੋਕਾਂ ਨੇ ਦੇਖ ਕੇ ਵੀ ਸਾਡੇ ਮਗਰ ਗੱਡੀਆਂ ਲਾ ਲਈਆਂ। ਸਾਰੇ ਸਨਾਤਨੀ ਜਿਹੜੇ ਗਊ ਰਕਸ਼ਕ ਨੇ ਜਾਂ ਆਪਣੇ ਧਰਮ ਦੇ ਲਈ ਖੜੇ ਹੋਣ ਦੇ ਇੱਛੁਕ ਨੇ, ਉਹ ਸਾਰੇ ਨਾਲ ਆਏ ਸਨਾਤਨੀ, ਤੇ ਉਹਨਾਂ ਨੇ ਆ ਕੇ ਸਾਡਾ ਸਾਥ ਦਿੱਤਾ। ਘੱਟੋ ਘੱਟ 10 ਗੱਡੀਆਂ ਸਾਡੇ ਨਾਲ ਸੀਗੀਆਂ ਜੀ। ਇਹ ਜਿਹੜਾ ਇੱਥੇ ਜਦੋਂ ਟਰੱਕ ਰੋਕਿਆ, ਇਹ ਰੋਕਿਆ ਜੀ ਰਵੀਨ ਬੰਸਲ ਦੀ ਗੱਡੀ ਨੇ। ਉਸ ਤੋਂ ਬਾਅਦ ਉਹ ਟਰੱਕ ਗੱਡੀ ਚੋਂ ਨਿਕਲ ਕੇ ਅੱਗੇ ਨੂੰ ਆ ਗਿਆ ਤੇ ਇੱਥੋਂ ਹੀ ਮੁੜ ਕੇ ਗਿਆ। ਅਸੀਂ ਮੁਕੇਰੀਆਂ ਤੱਕ ਉਹਦਾ ਪਿੱਛਾ ਕਰਨ ਲਈ ਤਿਆਰ ਸੀਗੇ, ਪਰ ਉਹ ਹਾਜੀਪੁਰੋਂ ਮੁੜਿਆ ਆ। ਹਾਜੀਪੁਰ ਮੁੜਨ ਤੋਂ ਬਾਅਦ ਫਿਰ ਦੁਬਾਰਾ ਇੱਥੇ ਆ ਗਿਆ। ਰਵੀਨ ਬੰਸਲ ਦੀ ਗੱਡੀ ਫਿਰ ਨਾਲ ਸੀ। ਮੁਕੇਰੀਆਂ ਤੋਂ ਸਾਡੇ ਜਿਹੜੇ ਗਊ ਰਕਸ਼ਕ ਨੇ, ਉਹਨਾਂ ਦਾ ਫੋਨ ਆਉਂਦਾ ਪਿਆ ਸੀਗਾ, ਆਪਾਂ ਕਿ ਜੀ ਗੱਡੀ ਦੇ ਮਗਰ ਹੈ। ਸਾਡੇ ਬਹੁਤ ਸਾਥੀ ਉਹਨਾਂ ਦੇ ਮਗਰੋਂ ਹਟੇ ਨਹੀਂ, ਕਿਉਂਕਿ ਮੈਂ ਮੋਟਰਸਾਈਕਲ ਤੇ ਸੀ। ਦੋ ਵਾਰੀ ਉਹਨਾਂ ਨੇ ਮੇਰੇ ਤੇ ਟਰੱਕ ਚੜਾਉਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਜਦੋਂ ਹਾਜੀਪੁਰ ਅਸੀਂ ਪਹੁੰਚੇ ਦੁਬਾਰਾ ਤੇ ਅਸੀਂ ਉਹ ਟਰੱਕ ਕ੍ਰੋਸ ਕਰਕੇ ਪਹੁੰਚ ਗਏ ਅੱਗੇ ਕਿ ਅਸੀਂ ਨਾਕਾ ਲਵਾ ਲਈਏ। ਉਹਨਾਂ ਨੇ ਕੀ ਸੋਚਿਆ ਕਿ ਇਹਨਾਂ ਨੇ ਅੱਗੇ ਜਾ ਕੇ ਨਾਕਾ ਲਵਾਉਣਾ, ਉਹ ਫਿਰ ਵਾਪਸ ਹੋ ਗਏ। ਤਲਵਾੜੇ ਤੋਂ ਵਾਪਸ ਜਾਂਦੀ ਵਾਰੀ ਉਹਨਾਂ ਨੇ ਗੱਡੀ ਮੋੜ ਲਈ ਨਹਿਰੋ ਨਹਿਰ ਦਤਾਰਪੁਰ ਵੱਲ ਨੂੰ। ਰਸਤਿਆਂ ਦਾ ਨਹੀਂ ਸੀ ਪਤਾ ਉਹਨਾਂ ਨੂੰ, ਓਬਵੀਅਸਲੀ ਨਹੀਂ ਸੀ ਪਤਾ। ਉਹ ਮੁੜ ਗਏ ਰੱਕੜੀ ਕਰਾੜੀ ਵੱਲ ਨੂੰ, ਉੱਥੇ ਗੱਡੀ ਉਹਨਾਂ ਦੀ ਗਈ ਫਸ, ਉਹ ਗਏ ਫੜੇ। ਉਹਦੇ ਵਿੱਚ ਯੋਗਦਾਨ ਜਿਹੜਾ ਸਭ ਤੋਂ ਵੱਡਾ ਯੋਗਦਾਨ ਮੈਂ ਮੰਨਦਾ, ਜਿਨ੍ਹਾਂ ਮੁਕੇਰੀਆਂ ਵਾਲੇ ਸਾਡੇ ਸਵੈਮ ਸੇਵਕਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਤੇ ਰਵੀਨ ਬੰਸਲ ਦੀ ਮੇਨ ਕਿਰਦਾਰੀ ਹੈ ਇਸ ਮਸਲੇ ਦੇ ਵਿੱਚ। ਔਰ ਇਹ ਜੋ ਕੀਤਾ ਹੈ, ਇਹਨੇ ਕੀਤਾ ਕਿਉਂਕਿ ਸਾਰਿਆਂ ਨੂੰ ਫੋਨ ਹੀ ਕਰਦਾ ਪਿਆ ਸੀ। ਇਹ ਗਊ ਰਕਸ਼ਕ ਦਾ ਮੇਨ ਹੈੱਡ ਹੈ ਤਲਵਾੜੇ ਦਾ, ਇਹਨੂੰ ਕੋਈ ਅਹੁਦਾ ਨਹੀਂ ਚਾਹੀਦਾ, ਇਹ ਸਾਰਾ ਕੁਝ ਕਰਦਾ, ਇਹੀ ਭੇਜਦਾ ਰਿਹਾ ਆਪਣੀ ਗੱਡੀ। ਇਹਦੀ ਗੱਡੀ ਵੀ ਦੋ ਵਾਰੀ ਉਲਟਣੀ ਸੀ, ਜੇ ਇਹ ਨਾ ਵਧੀਆ ਡਰਾਈਵਰ ਹੁੰਦਾ ਤੇ ਇਹਦੀ ਗੱਡੀ ਵੀ ਉਲਟੀ ਸੀ, ਪਰ ਉਹ ਫੜੇ ਗਏ। ਇੱਕ ਫੜਿਆ ਗਿਆ, ਦੋ ਜਾਂ ਇੱਕ ਭੱਜ ਗਏ। ਉਸ ਤੋਂ ਬਾਅਦ ਹੁਣ ਪਰਚਾ ਜੋ ਵੀ ਦਰਜ ਹੋਇਆ, ਜੋ ਵੀ ਕਾਰਵਾਈ ਹੋਈ ਹੈ, ਉਹ ਤਾਂ ਪ੍ਰਸ਼ਾਸਨ ਨੇ ਦੇਖਣਾ, ਉਹ ਤਾਂ ਅਸੀਂ ਫੜਾਂਗੇ। ਪ੍ਰਸ਼ਾਸਨ ਦਾ ਸਾਨੂੰ ਸਾਥ ਚਾਹੀਦਾ ਔਰ ਅੱਜ ਪੁਲਿਸ ਨੇ ਸਾਥ ਦਿੱਤਾ ਵੀ ਹੈ, ਐਸੀ ਕੋਈ ਗੱਲ ਨਹੀਂ ਹੈ। ਪੁਲਿਸ ਪ੍ਰਸ਼ਾਸਨ ਨੇ ਪੂਰਾ ਸਾਥ ਦਿੱਤਾ। ਉੱਥੇ ਜਿਹੜੇ ਮੌਕੇ ਤੇ ਪਹੁੰਚੇ ਸੀ, ਉਹ ਵੀ ਨਾਲ ਸੀਗੇ ਏਐਸਆਈ ਸਾਹਿਬ।
ਇੱਕ ਮਿੰਟ ਭਾਜੀ, ਉਹਨਾਂ ਨੂੰ ਕਰਦੇ ਯਾਰ ਆਪਣੀ ਕਰਨਾ ਤੁਹਾਨੂੰ। ਪ੍ਰਧਾਨ ਸਾਹਿਬ, ਗੱਡੀ ਫੜੀ ਕੀ ਸੀਗਾ, ਕਿੱਦਾਂ ਫੜੀ ਹੈ?
ਜੈ ਸ਼੍ਰੀ ਰਾਮ ਜੀ।
ਸੋ ਅੱਜ ਤਲਵਾੜਾ ਦੇ ਵਿੱਚ ਇੱਕ ਮੰਦਭਾਗੀ ਦੁਰਘਟਨਾ ਵਾਪਰੀ ਹੈ। ਸੋ ਮੈਂ ਇਹ ਚੀਜ਼ ਜਿਹੜੀ ਹੈਗੀ ਹੈ ਪਬਲਿਕ ਦੇ ਸਾਹਮਣੇ ਇੱਕ ਬੇਨਤੀ ਵੀ ਕਰਨੀ ਚਾਹੁੰਦਾ ਆ ਕਿ ਜਿਹੜਾ ਇਹ ਬੜਾ ਵੱਡਾ ਇੱਕ ਜ਼ੁਲਮ ਹੋ ਰਿਹਾ ਆ, ਜਿਹੜੀ ਕਿ ਗਊ ਮਾਤਾ ਦੀ ਤਸਕਰੀ ਕੀਤੀ ਜਾ ਰਹੀ ਹੈ। ਸੋ ਅੱਜ ਦਿਨ 6 ਤਰੀਕ ਅਸੀਂ ਇੱਕ ਜਾਣੀ ਕਿ ਕਹਿਣ ਦਾ ਮਤਲਬ ਯਾਦਗਾਰ ਦਿਨ ਮੰਨਾਂਗੇ, ਕਿਉਂਕਿ ਸਾਡੇ ਪੂਰੇ ਪਿੰਡ ਦੇ ਸਹਿਯੋਗ ਦੇ ਨਾਲ ਔਰ ਸਾਡੇ ਇੱਕ ਸਾਥੀ, ਮਿੱਤਰ ਸਾਥੀ ਹੈਗੇ ਆ ਬਜਰੰਗ ਦਲ ਵਾਲੇ, ਉਹਨਾਂ ਨੇ ਵੀ ਸਾਡਾ ਭਰਾਵਾਂ ਨੇ ਬਹੁਤ ਸਾਥ ਦਿੱਤਾ ਆ। ਸਾਰਿਆਂ ਨੇ ਇੱਥੇ ਆ ਕੇ ਸੇਵਾਵਾਂ ਨਿਭਾਈਆਂ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਹਰ ਬੱਚੇ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਆ ਕਿ ਜਾਗਰੂਕ ਹੋ ਜਾਓ, ਜਾਗਰੂਕ, ਇਕਜੁੱਟ ਹੋ ਜਾਓ। ਇਕਜੁੱਟ ਹੋਵਾਂਗੇ ਤੇ ਤਾਂ ਹੀ ਅਸੀਂ ਕਿਸੇ ਨਾ ਕਿਸੇ ਪਾਸੇ ਇਹਨਾਂ ਗਊਆਂ ਦੀ ਰੱਖਿਆ ਕਰ ਸਕਦੇ ਹਾਂ। ਔਰ ਇਸ ਚੀਜ਼ ਦੀ ਸਾਨੂੰ ਔਰ ਸਾਡੇ ਬੱਚਿਆਂ ਨੂੰ ਪੂਰੀ ਕਹਿਣ ਦਾ ਮਤਲਬ ਇੱਥੋਂ ਇੱਕ ਪ੍ਰੇਰਨਾ ਮਿਲਦੀ ਹੈ ਕਿ ਜੇ ਅੱਜ ਦੇ ਟਾਈਮ ਦੇ ਵਿੱਚ ਸਾਡੇ ਕੋਲ ਨੌਲੇਜ ਹੈਗੀ ਹੈ, ਐਜੂਕੇਸ਼ਨ ਹੈਗੀ ਆ, ਸਾਡਾ ਪੜ੍ਹਿਆ ਲਿਖਿਆ ਪ੍ਰਸ਼ਾਸਨ ਹੈਗਾ ਆ, ਉਹ ਹਰ ਵੇਲੇ ਸਾਡੇ ਨਾਲ ਹੈਗਾ ਆ। ਪਰ ਕਦੇ ਵੀ ਕਾਨੂੰਨ ਨੂੰ ਹੱਥ 'ਚ ਲੈ ਕੇ ਕੋਈ ਵੀ ਕੰਮ ਨਹੀਂ ਕਰਨਾ ਹੈਗਾ। ਜਦੋਂ ਵੀ ਕੰਮ ਕਰਨਾ ਹੈ, ਅਸੀਂ ਕਾਨੂੰਨ ਦੀ ਮਦਦ ਦੇ ਨਾਲ ਕਰਨਾ ਹੈਗਾ। ਸੋ ਇੱਥੇ ਐਜ ਪ੍ਰੈਜ਼ੈਂਟ ਸਾਡੇ ਥਾਣੇਦਾਰ ਲਖਵਿੰਦਰ ਜੀ ਹੈਗੇ ਆ। ਸੋ ਉਹਨਾਂ ਨੇ ਬਹੁਤ ਵੱਡਾ ਇੱਕ ਸਹਿਯੋਗ ਦਿੱਤਾ ਆ ਔਰ ਉਸ ਸਹਿਯੋਗ ਨੂੰ ਸਾਡੇ ਜਿੰਨੇ ਵੀ ਸ਼ਿਵ ਸੈਨਿਕ ਹੈਗੇ ਆ, ਇਹ ਹਮੇਸ਼ਾ ਯਾਦ ਰੱਖਣਗੇ। ਇਹਨਾਂ ਸ਼ਬਦਾਂ ਦੇ ਨਾਲ ਹੀ ਅੱਜ ਦੇ ਜਿਹੜੇ ਇਸ ਮਿਸ਼ਨ ਨੂੰ ਮੈਂ ਸਕਸੈਸਫੁਲ ਮਿਸ਼ਨ ਨੂੰ ਸਾਰਿਆਂ ਦੀ ਮੌਜੂਦਗੀ ਦੇ ਵਿੱਚ ਇੱਕ ਵਾਰੀ ਮੈਂ ਮੁੜ ਕੇ ਕਹਿੰਦਾ ਕਿ ਇਹਨਾਂ ਸਾਰੇ ਗਠਬੰਧਨਾਂ ਦਾ, ਸਨਾਤਨ ਦਾ ਔਰ ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਾਡਾ ਮੌਕੇ ਦੇ ਉੱਤੇ ਸਾਥ ਦੇ ਕੇ ਇਸ ਵੱਡੀ ਇੱਕ ਦੁਰਘਟਨਾ ਤੋਂ ਇਹਨਾਂ ਗਊ ਮਾਤਾ ਦੀ ਰੱਖਿਆ ਕੀਤੀ ਹੈ। Thank you, thank you, thank you.
ਇਹ ਸਾਡੇ ਕੋਲ ਜੀ ਦੀਪਕ ਵਰਮਾ ਜੀ ਆਏ ਨੇ, ਸਨ ਆਫ ਸਤੀਸ਼ ਕੁਮਾਰ, ਆਰਓ ਸੁਭਾਸ਼ ਨਗਰ। ਇਹ ਆਪਣੇ ਸ਼ਿਵ ਸੈਨਾ ਦੇ ਹੈਗੇ ਨੇ ਪ੍ਰਧਾਨ ਜੀ, ਬਜਰੰਗ ਦਲ ਦੇ, ਜਿਨ੍ਹਾਂ ਨੇ ਆ ਕੇ ਸਾਡੇ ਕੋਲ ਇਹ ਟਰੱਕ ਜਿਹੜਾ ਹਵਾਲੇ ਕੀਤਾ। ਇਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਗਊਆਂ, ਬਛੜੇ ਤੇ ਬਲਦ ਜਿਹੜੇ ਸੀ, ਉਹ ਬੜੇ ਬੁਰੇ ਤਰੀਕੇ ਦੇ ਨਾਲ ਨਰੜ ਕੇ ਬੰਨੇ ਹੋਏ ਸੀ ਤੇ ਇਹਨੂੰ ਜਿਹੜਾ ਇਹ ਡਰਾਈਵਰ ਇਹਦਾ ਟਰੱਕ ਦਾ ਜਿਹੜਾ ਸੀਗਾ ਅਤਰਦੀਨ ਸਨ ਆਫ ਲਾਲ ਹੁਸੈਨ, ਵਾਸੀ ਪਲਾਹੀ, ਥਾਣਾ ਹੀਰਾ ਨਗਰ, ਜ਼ਿਲ੍ਹਾ ਕਠੂਆ, J&K, ਇਹ ਡਰਾਈਵ ਕਰ ਰਿਹਾ ਸੀ ਤੇ ਇਹਨੂੰ ਇਹਨਾਂ ਨੇ ਆਪਣੇ ਬਾਕੀ ਸਾਥੀਆਂ ਦੇ ਨਾਲ ਜਿਹੜਾ ਹੈ ਇਹ ਇੱਥੇ ਇਹਨਾਂ ਨੇ ਰੋਕਿਆ ਸੀ। ਪਹਿਲਾਂ ਇਹ ਪਿੱਛੇ ਨੂੰ ਟਰੱਕ ਭਜਾ ਕੇ ਲੈ ਗਿਆ, ਪਿੱਛੋਂ ਇਹਨਾਂ ਕਰਾੜੀ ਪਿੰਡ ਪੈਂਦਾ ਜੀ ਇੱਕ ਦਾਤਾਰਪੁਰ ਦੇ ਨੇੜੇ, ਉੱਥੇ ਕਿਤੇ ਜਾ ਕੇ ਇਹਨਾਂ ਨੇ ਕਾਬੂ ਕੀਤਾ। ਵਾਪਸ ਲੈ ਕੇ ਇੱਥੇ ਖੋਖਾ ਮਾਰਕੀਟ ਤਲਵਾੜਾ ਇਹ ਪਹੁੰਚੇ ਆ, ਜਿੱਥੇ ਇਹਨਾਂ ਨੇ ਲਿਆ ਕੇ ਸਾਡੇ ਇਹ ਹਵਾਲੇ ਕੀਤਾ ਟਰੱਕ।
ਸਰ, ਇਹ ਤੇ ਕਾਨੂੰਨੀ ਕਾਰਵਾਈ ਕੀ ਕੀਤੀ?
ਇਹਦੇ ਤੇ ਅਸੀਂ ਮੁਕੱਦਮਾ ਜਿਹੜਾ ਉਹ ਦਰਜ ਇਹਦੇ ਤੇ ਇਹਨਾਂ ਦੇ ਬਿਆਨਾਂ ਦੇ ਉੱਤੇ ਕਰ ਰਹੇ ਹਾਂ ਜੀ।
ਦੀਪਕ ਵਰਮਾ ਜੀ ਦੇ ਬਿਆਨ ਦੇ ਉੱਤੇ ਜਿਹੜਾ ਹੈ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ, ਉਹ ਕੀਤੀ ਜਾ ਰਹੀ ਹੈ।
ਧਾਰਾ ਕਿਹੜੀ ਕਿਹੜੀ ਲਾ ਰਹੀ ਹੈ?
ਧਾਰਾ ਇਹਦੇ ਤੇ ਲੱਗੀਆਂ ਜੀ Section 11 Prevention of Cruelty Animal Act and section 8 Punjab Prohibition Cow Slaughtering Act ਦੇ ਸਮੇਤ ਜਿਹੜੀਆਂ BNS ਦੀਆਂ ਧਾਰਾਵਾਂ ਵੀ ਨਾਲ ਲੱਗ ਕੇ ਇਹਦੇ ਮੁਕੱਦਮੇ ਤੇ ਲੋੜੀਂਦੀ ਜਿਹੜੀ ਕਾਰਵਾਈ ਹੈ, ਉਹ ਕੀਤੀ ਜਾ ਰਹੀ
ਸਰ, ਦੇਖਿਆ ਜਾਏ ਕਿ ਇਹਨਾਂ ਨੂੰ ਕੋਈ ਬੰਦਾ ਹੋਰ ਵੀ ਸੀ? ਕਹਿੰਦੇ ਦੋ ਬੰਦੇ ਸੀ ਇਹ।
ਹੈ। ਫਿਲਹਾਲ ਇਹਨਾਂ ਨੇ ਸਾਨੂੰ ਇੱਕ ਬੰਦਾ ਇਹ ਲਿਆ ਕੇ ਇੱਥੇ ਜਿਹੜਾ ਇਹ ਹਵਾਲੇ ਕੀਤਾ ਹੈ ਜੀ ਤੇ ਉਹਦੇ ਤੇ ਕਾਰਵਾਈ ਕੀਤੀ ਜਾ ਰਹੀ ਹੈ।